ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਮ ਦੇ ਧਨੀ, ਖੰਡੇ ਦੇ ਧਨੀ, ਕਹਿਣੀ ਕਰਨੀ ਦੇ ਪੂਰੇ ਬ੍ਰਹਮ ਗਿਆਨੀ ਤਤ ਬੇਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਾਵਨ ਜਨਮ ਦਿਹਾੜਾ 14 ਮਾਘ, ਅੰਗਰੇਜ਼ੀ ਤਰੀਕ 27 ਜਨਵਰੀ ਨੂੰ ਸਮੁੱਚਾ ਖਾਲਸਾ ਪੰਥ ਬਾਬਾ ਜੀ ਦੇ ਸ਼ਹੀਦੀ ਸਥਾਨਾਂ ਵਿਖੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਿਹਾ ਹੈ। ਬਾਬਾ ਦੀਪ ਸਿੰਘ ਜੀ ਦਾ ਆਗਮਨ ਇਹ ਅੰਗਰੇਜ਼ੀ ਤਰੀਕ ਦੇ ਅਨੁਸਾਰ 1682 ਈਸਵੀ ਨੂੰ ਦੇਸੀ ਤਰੀਕ 14 ਮਾਘ ਪਹੂਵਿੰਡ ਦੇ ਵਿੱਚ ਹੋਇਆ। ਬਾਬਾ ਜੀ ਦੇ ਪਿਤਾ ਜੀ ਬਾਬਾ ਭਗਤਾ ਜੀ, ਮਾਤਾ ਜੀ ਮਾਤਾ ਜਿਉਣੀ ਜੀ। 18 ਸਾਲ ਦੀ ਉਮਰ ਤੱਕ ਸਧਾਰਨ ਕਿਰਤੀ ਜ਼ਿਮੀਂਦਾਰਾ ਪਰਿਵਾਰ ਦੇ ਵਿੱਚ ਆਪ ਜੀ ਨੇ, ਜਿਵੇਂ ਆਮ ਸਿੱਖ ਘਰਾਂ ਦੇ ਵਿੱਚ ਬਾਲਕਾਂ ਦੀ ਪਰਵਰਿਸ਼ ਹੁੰਦੀ ਸੀ, ਗੁਰਬਾਣੀ ਦੀ ਗੁੜ੍ਹਤੀ ਦੇ ਕੇ ਮਾਤਾ ਜੀ ਨੇ ਆਪ ਜੀ ਨੂੰ ਪਾਲਿਆ। ਖੇਤੀਬਾੜੀ ਦਾ ਕੰਮ ਆਪਣੇ ਪਿਤਾ ਜੀ ਦੇ ਨਾਲ ਦਸਾਂ ਨੌਹਾਂ ਦੀ ਕਿਰਤ ਆਪ ਜੀ ਨੇ ਕੀਤੀ। 18 ਸਾਲਾਂ ਦੀ ਉਮਰ ਦੇ ਵਿੱਚ ਬਾਬਾ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਕੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਾਸੋਂ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਔਰ ਸਤਿਗੁਰਾਂ ਦੇ ਹੁਕਮ ਦੇ ਨਾਲ ਆਪ ਜੀ ਨੇ ਸ਼ਸਤਰ ਵਿੱਦਿਆ, ਗੁਰਬਾਣੀ ਦੀ ਸੰਥਿਆ, ਇਸੇ ਪ੍ਰਕਾਰ ਗੁਰਮਤਿ ਦੀ ਕਮਾਈ, ਸੇਵਾ ਸਿਮਰਨ ਦੀ ਦ੍ਰਿੜਤਾ ਦੇ ਨਾਲ ਅਨੰਦਪੁਰ ਸਾਹਿਬ ਵਿਖੇ ਕੀਤੀ। ਫਿਰ ਗੁਰੂ ਹੁਕਮ ਦੇ ਅਨੁਸਾਰ ਹੀ ਆਪ ਜੀ ਆਪਣੇ ਨਗਰ ਆ ਕੇ ਰਹੇ। ਫਿਰ ਸਤਿਗੁਰਾਂ ਨੇ ਜਦੋਂ ਆਪ ਜੀ ਨੂੰ ਸੇਵਾ ਬਖਸ਼ੀ ਦਮਦਮਾ ਸਾਹਿਬ ਜੀ ਦੀ ਧਰਤੀ ਤੇ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਦੀ ਦਮਦਮੀ ਬੀੜ ਦੀ ਜਦੋਂ ਲਿਖਾਈ ਸਤਿਗੁਰੂ ਜੀ ਨੇ ਕਰਵਾਈ, ਬਾਬਾ ਦੀਪ ਸਿੰਘ ਜੀ ਨੇ ਉੱਥੇ ਕਲਮਾਂ ਘੜਨ ਦੀ, ਸਿਆਹੀ ਤਿਆਰ ਕਰਨ ਦੀ, ਕਾਗਜ਼ ਤੇ ਆਦਿਕ ਦੀ ਸਾਰੀ ਜ਼ਿੰਮੇਵਾਰੀ ਆਪ ਜੀ ਨੇ ਨਿਭਾਈ। ਇੱਥੇ ਫਿਰ ਸਤਿਗੁਰੂ ਜੀ ਨੇ ਆਪ ਜੀ ਨੂੰ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਦੀ ਜ਼ਿੰਮੇਵਾਰੀ ਵੀ ਦਿੱਤੀ। ਸੋ ਲੰਮਾ ਸਮਾਂ ਜਿੱਥੇ ਆਪ ਜੀ ਨੇ ਗੁਰਬਾਣੀ ਦੀਆਂ ਪੋਥੀਆਂ ਲਿਖੀਆਂ, ਉੱਥੇ ਨਾਲ ਬੱਚਿਆਂ ਨੂੰ ਔਰ ਜਗਿਆਸੂਆਂ ਨੂੰ ਗੁਰਬਾਣੀ ਦੀ ਸੰਥਿਆ ਕਰਵਾਈ, ਗੁਰਮਤਿ ਦਾ ਪ੍ਰਚਾਰ ਕੀਤਾ। ਨਾਲ ਨਾਲ ਲੋੜ ਪੈਣ ਤੇ ਧਰਮ ਯੁੱਧ ਦੇ ਵਿੱਚ ਖੰਡਾ ਵੀ ਖੜਕਾਉਂਦੇ ਰਹੇ। ਸੋ 100 ਤੋਂ ਵਧੇਰੇ ਜੰਗਾਂ ਬਾਬਾ ਜੀ ਨੇ ਲੜੀਆਂ ਨੇ ਔਰ 75 ਸਾਲ ਦੀ ਬਜ਼ੁਰਗ ਅਵਸਥਾ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਨੂੰ ਨਾ ਜਰਦੇ ਹੋਏ ਆਪ ਜੀ ਅਹਿਮਦ ਸ਼ਾਹ ਅਬਦਾਲੀ ਦੀ ਏਡੀ ਵੱਡੀ ਫੌਜ ਦੇ ਸਾਹਮਣੇ ਸਿੰਘਾਂ ਨੂੰ ਲਲਕਾਰ ਕੇ ਲੈ ਕੇ ਆਏ। ਇੱਥੇ ਆ ਕੇ ਜੰਗ ਕੀਤਾ, ਬੜਾ ਭਿਆਨਕ ਜੰਗ ਸੀ। ਇਸ ਵਿੱਚ ਆਪਾਂ ਜਾਣਦੇ ਹਾਂ ਕਿ ਸਾਂਝੇ ਵਾਰ ਦੇ ਵਿੱਚ ਬਾਬਾ ਜੀ ਦਾ ਸੀਸ ਧੜ ਤੋਂ ਜੁਦਾ ਹੋਇਆ। ਖੱਬੀ ਤਲੀ ਦੇ ਉੱਤੇ ਸੀਸ ਧਰ ਕੇ ਬਾਬਾ ਜੀ ਖੰਡਾ ਖੜਕਾਉਂਦੇ ਹੋਏ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਪੁੱਜੇ। ਸੋ ਅੱਜ ਵੀ ਜਦੋਂ ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਦੇ ਹਾਂ ਤੇ ਸੰਗਤਾਂ ਬਾਬਾ ਜੀ ਦੇ ਬੁੰਗੇ ਤੇ, ਜਿੱਥੇ ਬਾਬਾ ਜੀ ਦਾ ਸੀਸ ਭੇਟ ਸਥਾਨ ਹੈ, ਉੱਥੇ ਰੁਕ ਕੇ ਵੀ ਨਮਸਕਾਰ ਕਰਕੇ ਤੁਰਦੀਆਂ। ਸੋ ਐਸੇ ਮਹਾਬਲੀ ਸੂਰਮੇ ਯੋਧੇ ਪੂਰਨ ਗੁਰਸਿੱਖ ਦਾ ਜਨਮ ਦਿਹਾੜਾ ਹੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿੱਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।